ਸ੍ਰੀ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ ਅੱਜ ਅਸੀਂ ਪਹੁੰਚੇ ਹਾਂ ਪਾਤਸ਼ਾਹੀ ਦਸਮੀ ਸ੍ਰੀ ਰੇਰੂ ਸਾਹਿਬ ਪਿੰਡ ਨੰਦਪੁਰ ਸਾਹਨੇਵਾਲ ਵਿੱਚ ਹੁਣ ਤਾਂ ਮਹੀਨਾ ਚੜ੍ਹਿਆ ਹੈ ਸੋ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਰਾਮ ਦਾ ਦਿਹਾੜਾ ਵੀ ਮਨਾਇਆ ਜਾ ਰਿਹਾ ਹੈ ਸਾਵਣ ਦੇ ਮਹੀਨੇ ਦੀ ਸੰਗਰਾਦ ਵੀ ਹੈ ਉਹ ਸ਼ਾਵਣ ਦਾ ਮਹੀਨਾ ਜਿਹੜਾ ਮਨਾਇਆ ਜਾ ਰਿਹਾ ਹੈ ਤੁਹਾਨੂੰ ਕਰਵਾਉਣੇ ਹਨ ਇਤਿਹਾਸਿਕ ਸਥਾਨ ਦੇ ਦਰਸ਼ਨ ਜਿੱਥੇ ਕਿ ਧੰਨ ਦਾ ਨਾ ਸ੍ਰੀ ਗੁਰੂ ਮਹਾਰਾਜ ਜੀ ਦੀ ਚਰਨ ਛੋਪਾ ਪ੍ਰਾਪਤ ਧਰਤੀ ਵੀ ਹੈ ਜਿੱਥੇ ਇਸ ਸਥਾਨ ਉੱਪਰ ਸ੍ਰੀ ਗੁਰੂ ਮਹਾਰਾਜ ਜੀ ਨੇ ਦਤਨ ਕਰਕੇ ਦਾਬ ਦਿੱਤੀ ਸੀ ਜੋ ਰੇਰੂ ਦਾ ਦਰਖਤ ਹਰਿਆ ਭਰਿਆ ਮੌਜੂਦ ਹੈ ਆਓ ਦਰਸ਼ਨ ਵੀ ਕਰਦੇ ਹਾਂ ਆਓ ਪ੍ਰਬੰਧਕ ਕਮੇਟੀ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਆਓ ਕਰਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ i <laughs> i é. é. ਦੀ ਫਤਿਹ ਕੰਤਾਲੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਇਤਿਹਾਸਕ ਸਥਾਨ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਵਿਖੇ ਜੋ ਕਿ ਹਰ ਮਹੀਨੇ ਪਾਵਨ ਪਵਿੱਤਰ ਸੰਗਰਾਮ ਦੇ ਦਿਹਾੜੇ ਬੜੀ ਸ਼ਰਧਾ ਅਤੇ ਭਾਵਨਾਵਾਂ ਦੇ ਨਾਲ ਮਨਾਏ ਜਾਂਦੇ ਨੇ ਸੋ ਇਸ ਵਾਰ ਸ਼ਾਵਣ ਮਹੀਨੇ ਦੀ ਸੰਗਰਾਮ ਵੀ ਬੜੀ ਸ਼ਰਧਾ ਅਤੇ ਭਾਵਨਾਵਾਂ ਦੇ ਨਾਲ ਬੜੀਆਂ ਸ਼ਿੰਗਤਾਂ ਦੂਰ ਦਰਾਡੇ ਤੋਂ ਆ ਕੇ ਬੜੀ ਸ਼ਰਧਾ ਭਾਵਨਾਵਾਂ ਦੇ ਨਾਲ ਮਨਾ ਰਹੀਆਂ ਨੇ ਸੋ ਅੱਜ ਦੇ ਪਾਵਨ ਪਵਿੱਤਰ ਦਿਹਾੜੇ ਦੇ ਵਿੱਚ ਵਿਸ਼ੇਸ਼ ਤੌਰ ਤੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਅਤੇ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਜਿੱਦੀ ਸਮੂਚੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਬ ਬਲਜੀਤ ਸਿੰਘ ਜੀ ਹਰਾ ਮੀਤ ਪ੍ਰਧਾਨ ਸਬ ਮਲਕੀਤ ਸਿੰਘ ਜੀ ਹਰਾ ਸਮੂਚੀ ਪ੍ਰਬੰਧਕ ਕਮੇਟੀ ਵੱਲੋਂ ਕਾਰ ਸੇਵਾ ਵਾਲੇ ਮਹਾਂਪੁਰਖ ਸੰਤ ਬਾਬਾ ਨਰਿੰਦਰ ਸਿੰਘ ਜੀ ਸੰਤ ਬਾਬਾ ਬਲਵਿੰਦਰ ਸਿੰਘ ਜੀ ਜਥੇਦਾਰ ਬਾਬਾ ਮੇਜਰ ਸਿੰਘ ਜੀ ਹਜੂਰ ਸਾਹਿਬ ਸੰਪਰਦਾਇ ਬਲਾਉ ਜੋ ਕਿ ਮਾਲ ਪੂੜਿਆਂ ਦੇ ਲੰਗਰ ਅਤੁੱਟ ਵਰਤਾਏ ਜਾਂਦੇ ਨੇ ਸੋ ਅੱਜ ਤਿੰਨ ਤਿੰਨ ਬਹੁਤ ਸਾਰੀਆਂ ਸੰਤਾਂ ਦੂਰ ਦਰਾਡੇੋਂ ਆਕੇ ਨਕਮਸਤਕ ਹੋਕੇ ਮਾਲ ਪੂੜੇ ਦੇ ਲੰਗੇ ਛੱਕੇ ਤੇ ਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਹਾਜ਼ਰੀਆਂ ਭਰਕੇ ਆਪਣੇ ਜੀਵਨ ਨੂੰ ਸਫਲਿਆਂ ਕਰ ਰਹੇ ਨੇ ਸੋ ਸਮੁੱਚੀ ਦੇਸ਼ਾਂ ਪਰਦੇਸਾਂ ਵਿੱਚ ਬੈਠੀ ਸੰਗਤ ਨੂੰ ਅੱਜ ਦੇ ਪਾਵਨ ਪਵਿੱਤਰ ਸੰਗਰਾਮ ਦੇ ਸਾਉਣ ਦੇ ਮਹੀਨੇ ਦੀ ਸੰਗ੍ਰਾਂਤੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਾਰ ਵਧਾਈਆਂ ਹੋਵਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਜ ਪਾਵਨ ਪਵਿੱਤਰ ਦਿਹਾੜਾ ਜੋ ਕਿ ਮੀਰੀ ਪੀਰੀ ਜੀਆਂ ਦੋ ਤਲਵਾਰਾਂ ਪਹਿਂਦੀਆਂ ਸੀਸ਼ੇਵੇਂ ਪਾਸ਼ਾ ਜੀ ਦਾ ਅੱਜ ਉਹ ਵੀ ਦਿਹਾੜਾ ਹੈ ਉਹ ਵੀ ਸੰਗਤਾਂ ਬੜੀ ਸ਼ਰਧਾ ਭਾਵਨਾਵਾਂ ਦੇ ਨਾਲ ਮਨਾ ਰਹੀਆਂ ਨੇ ਅਤੇ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਵੀ ਅੱਜ ਸ਼ਹੀਦੀ ਦਿਹਾੜਾ ਹੈ ਉਹ ਵੀ ਸੰਗਤਾਂ ਬੜੀ ਸ਼ਰਧਾ ਪ੍ਰੇਮ ਦੇ ਨਾਲ ਸੰਗਤਾਂ ਕੋਟ ਨੂੰ ਕੋਟ ਨੂੰ ਨਮਸਕਾਰਾਂ ਕਰ ਰਹੀਆਂ ਨੇ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕਰਕੇ ਸਮੂਚੀਆਂ ਸੰਗਤਾਂ ਹਾਜ਼ਰੀਆਂ ਭਰੀਆਂ ਨੇ ਸੋ ਸਤਿਗੁਰਾਂ ਦਾ ਪਾਵਨ ਪੁੱਤਰ ਪਰਮਾਨ ਹੈ ਜੀ ਸਾਵਣ ਆਇਆ ਏ ਸਖੀ ਚਲ ਹਰਬਰ ਸੁਨਹਾਰ ਨਾਨਕ ਤਨ ਸੋ ਆਗਨੀ ਜਿਨ ਸਹਿ ਨਾਲ ਪਿਆਰ ਸਤਿਗੁਰੂ ਕਿਰਪਾ ਕਰਨੀ ਇਸ ਸਮੁੱਚੀ ਸੰਗਤ ਨੂੰ ਇਸ ਸ਼ਾਵਣ ਦੇ ਮਹੀਨੇ ਦੇ ਵਿੱਚ ਬੇਅੰਤ ਬੇਅੰਤ ਖੁਸ਼ੀਆਂ ਦੀਆਂ ਦਾਤਾਂ ਬਖਸ਼ੇ ਮੇਰੇ ਪਾਤਸ਼ਾਹ ਸਭਨਾ ਦੀਆਂ ਮਨੋ ਕਾਮਨਾਵਾਂ ਮਨੋ ਭਾਵਨਾਵਾਂ ਪੂਰੀਆਂ ਕਰਨ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ ਸਤਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ